ਤੇ ਗੁਰੂ ਗ੍ਰੰਥ ਸਾਹਿਬ ਨੂੰ ਆਪਾਂ 11ਵੇਂ ਗੁਰੂ ਮੰਨਦੇ ਹਾਂ, ਜੋ ਦਸਮ ਪਿਤਾ ਨੇ ਸਾਨੂੰ ਕਿਹਾ ਕਿ ਗੁਰੂ ਹੁਣ ਇਹ ਹੋਣਗੇ। ਪਰ ਦਸਮ ਗ੍ਰੰਥ ਜਿਹੜਾ, ਉਸ ਦੇ ਵਿੱਚ 10 ਗੁਰੂਆਂ ਦੀ ਬਾਣੀ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ 6 ਗੁਰੂਆਂ ਦੀ ਬਾਣੀ ਹੈ, ਪਰ ਆਪਾਂ ਦਸਮ ਗ੍ਰੰਥ ਨੂੰ ਐਕਸੈਪਟ ਨਹੀਂ ਕਰਦੇ।
ਕਿਉਂਕਿ ਉਹਨੂੰ ਕਹਿ ਦਿੰਦੇ ਆ ਜੀ ਉਹ ਬਾਹਮਣੀਵਾਦ, ਬਾਹਮਣੀਕਰਨ ਕਰਦਾ ਸਿੱਖਾਂ ਦਾ। ਠੀਕ ਹੈ, ਉਹ ਜੀ ਉਹਦੇ 'ਚ ਦੇਵਤਿਆਂ ਦੀ ਗੱਲ ਕੀਤੀ ਆ, ਉਹਦੇ 'ਚ ਹਿੰਦੂ ਭਗਵਾਨਾਂ ਦੀ ਗੱਲ ਕੀਤੀ ਆ।
ਬੰਦਾ ਇਹ ਪੁੱਛੇ ਵੀ ਉਹ ਚਾਰ ਗੁਰੂ ਆਪਣੇ ਨਹੀਂ ਹੈਗੇ? ਉਹ ਵੀ ਚਾਰ ਆਪਣੇ ਨੇ ਜਿਨ੍ਹਾਂ ਦੀ ਬਾਣੀ ਹੈ।
ਬੇਨਤੀ ਸੁਣੋ, ਬੇਨਤੀ ਸੁਣੋ। ਜਿਹੜਾ ਮੈਂ ਜ਼ਹਿਰ ਦੀ ਗੱਲ ਕੀਤੀ ਕਿ ਉਹਨਾਂ ਨੇ ਪਿਕਚਰਾਂ ਫਿਲਮਾਂ ਬਣਾ ਬਣਾ ਕੇ ਤੁਹਾਡੀਆਂ ਨਸਾਂ 'ਚ ਉਹ ਜ਼ਹਿਰ ਪਾਇਆ ਕਿ ਹਿੰਦੂ ਤਾਂ ਗੁੰਡਾ ਆ, ਬਦਮਾਸ਼ ਆ, ਉਹਦੇ ਤਿਲਕ ਲੱਗਿਆ, ਜਿਹਦੇ ਗਲ 'ਚ ਮਾਲਾ, ਉਹ ਗੁੰਡਾ ਬਦਮਾਸ਼ ਆ, ਤੇ ਸਿੱਖ ਜੋਕਰ ਹੈ ਜਿਹਦੇ ਸਿਰ ਤੇ ਪੱਗ ਹੈ। ਇਹਨਾਂ ਨੇ ਤੁਹਾਡੇ ਸਿੱਖਾਂ ਦੇ ਅੰਦਰ, ਹਿੰਦੂਆਂ ਦੇ ਅੰਦਰ, ਨਸਾਂ ਦੇ ਅੰਦਰ ਇੱਕ ਜ਼ਹਿਰ ਭਰੀ ਕਿ ਬਾਹਮਣੀਕਰਨ, ਬਾਹਮਣੀਕਰਨ, ਬਾਹਮਣੀਕਰਨ। 100 ਸਾਲ ਲਗਾਤਾਰ ਤੁਹਾਨੂੰ ਇਹ ਪੜ੍ਹਾਉਣਾ ਪਹਿਲਾਂ ਕਿ ਦਸਮ ਗ੍ਰੰਥ ਬਾਹਮਣੀਕਰਨ ਹੈ। ਉਦੋਂ ਬਾਅਦ ਜਦੋਂ ਤੁਸੀਂ ਇਸ ਚੀਜ਼ ਤੇ ਪੱਕੇ ਹੋ ਜਾਓਗੇ, ਫਿਰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਉਹਦੀ ਲੱਭ ਲੱਭ ਕੇ ਤੁਹਾਨੂੰ ਦੱਸਣਗੇ ਵੀ ਆਹ ਵੀ ਬਾਹਮਣੀਕਰਨ ਆ, ਆਹ ਵੀ ਦੇਵਤਿਆਂ ਦੀ ਗੱਲ ਆ, ਆਹ ਵੀ ਦੇਵਤਿਆਂ ਦੀ ਗੱਲ ਆ। ਤੋੜਨਾ ਤਾਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਤੋਂ ਆ। ਕਿਵੇਂ? ਤੁਸੀਂ ਦਰਬਾਰ ਸਾਹਿਬ ਤੋਂ ਹਰ ਰੋਜ਼ ਗੁਰਬਾਣੀ ਜਿਹੜੀ ਹੈ ਟੈਲੀਕਾਸਟ ਹੁੰਦੀ ਹੈ, ਉਹਦੇ ਵਿੱਚ ਤੁਸੀਂ ਸੁਣਿਆ ਹੋਣਾ, ਸਾਰਿਆਂ ਨੇ ਸੁਣਿਆ ਹੋਣਾ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਨਹੀਂ ਸੁਣਿਆ?
ਬਿਲਕੁਲ ਸੁਣਿਆ।
ਕੌਣ ਸੀ ਹਰਨਾਕਸ਼ ਦੁਸ਼ਟ?
ਹਰਨਾਕਸ਼ ਤਾਂ ਸਾਡੇ ਹਿੰਦੂਆਂ ਦੇ ਵਿੱਚ ਸੀ, ਪ੍ਰਹਿਲਾਦ ਦੇ ਪਿਤਾ, ਜਿਨ੍ਹਾਂ ਦਾ ਨਰਸਿੰਘ ਅਵਤਾਰ ਨੇ ਵਿਸ਼ਨੂੰ ਜੀ ਦੇ।
ਹਰਨਾਕਸ਼ ਨੂੰ ਮਾਰਿਆ ਕਿੰਨੇ ਸੀ? ਹਰਨਾਕਸ਼ ਦੁਸ਼ਟ ਹਰ ਮਾਰਿਆ, ਨਰਸਿੰਘ ਅਵਤਾਰ। ਹਰਨਾਕਸ਼ ਜਦੋਂ ਉਹਨੇ ਵਰ ਲੈ ਲਿਆ ਕਿ ਨਾ ਮੈਂ ਦਿਨੇ ਮਰਾਂ, ਨਾ ਮੈਂ ਰਾਤ ਮਰਾਂ,
ਨਾ ਮੈਨੂੰ ਬੰਦਾ ਮਾਰੇ ਨਾ ਜਾਨਵਰ, ਨਾ ਕੋਈ ਮੈਨੂੰ
ਨਾ ਮੈਂ ਅੰਦਰ ਮਰਾਂ ਨਾ ਮੈਂ ਬਾਹਰ ਮਰਾਂ। ਨਰਸਿੰਘ ਅਵਤਾਰ ਦਲੀਜ ਤੇ ਬੈਠ ਕੇ ਨਰ ਦਾ
ਨਾ ਦਿਨ ਸੀ ਨਾ ਰਾਤ, ਸ਼ਾਮ ਦੇ ਟਾਈਮ ਸੀ,
ਨੋਹਾਂ ਨਾਲ ਪਾੜ ਰਿਹਾ। ਗੁਰੂ ਸਾਹਿਬ ਕਹਿੰਦੇ ਨੇ ਹਰਨਾਕ 11ਵੀਂ ਪਾਤਸ਼ਾਹੀ, 11ਵੀਂ ਪਾਤਸ਼ਾਹੀ, ਤੁਸੀਂ ਇਹਨੂੰ ਭਗਤਾਂ 'ਚ ਨਾ ਵੰਡੋ, ਇਹਨੂੰ ਗੁਰੂਆਂ 'ਚ ਨਾ ਵੰਡੋ। 11ਵੀਂ ਪਾਤਸ਼ਾਹੀ ਆਪਣੇ ਮੁਖਾਰਵਿੰਦ ਤੋਂ ਇਹ ਕਹਿ ਰਹੇ ਨੇ ਕਿ ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਹੁਣ ਪ੍ਰਹਿਲਾਦ ਕੌਣ ਹੈ?
ਪ੍ਰਹਿਲਾਦ ਹਿੰਦੂਆਂ ਦੇ ਵਿੱਚ ਬਿਲਕੁਲ, ਸਤਯੁਗ ਦਾ ਅਵਤਾਰ।
ਸਤਯੁਗ ਦਾ ਅਵਤਾਰ ਹੈ ਨਾ। ਹੁਣ ਚੱਲੀਏ ਸਤਯੁਗ 'ਚ ਚੱਲੀਏ, ਪ੍ਰਹਿਲਾਦ ਜੀ ਨੂੰ ਦੱਸ ਕੇ ਆਈਏ, ਓਏ ਕਲਯੁਗ 'ਚ ਇੱਕ ਅਵਤਾਰ ਹੋਣਾ ਹੈ ਗੁਰੂ ਨਾਨਕ ਪਾਤਸ਼ਾਹ, ਉਹਦੇ ਸਿੱਖ ਹੋਣਗੇ ਤੇ ਉਹ ਕਹਿਣਗੇ ਕਿ ਮੇਰਾ ਰਾਮ ਵੱਖ ਆ ਤੇ ਤੇਰਾ ਰਾਮ ਵੱਖ ਆ।
ਇਹ ਕਿੱਦਾਂ ਹੋ ਸਕਦਾ ਜਦ ਤੁਹਾਡੀ ਬਾਣੀ ਦੇ ਵਿੱਚ?
11ਵੀਂ ਪਾਤਸ਼ਾਹੀ ਕਹਿ ਰਹੀ ਆ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਨਹੀਂ ਪੜ੍ਹਦੇ ਸਿੱਖ ਨਿਤਨੇਮ ਚ ਤਾਂ ਦੱਸੋ। ਹੁਣ ਪ੍ਰਹਿਲਾਦ ਜੀ ਕੋਲ ਚੱਲ ਕੇ ਚਲੋ ਸਤਯੁਗ ਚ ਚੱਲੀਏ ਤੇ ਪ੍ਰਹਿਲਾਦ ਜੀ ਦੇ ਅੱਗੇ ਖੜੇ ਹੋਈਏ, ਕਿਉਂਕਿ ਗੁਰੂ ਗ੍ਰੰਥ ਸਾਹਿਬ ਚ ਅੰਕਿਤ ਹੈ। ਉਹਨਾਂ ਨੂੰ ਪੁੱਛੀਏ ਕਿ ਪ੍ਰਹਿਲਾਦ ਜੀ ਤੁਸੀਂ ਦੱਸੋ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਤੇ ਉਹਨਾਂ ਨੂੰ ਜਾ ਕੇ ਪੁੱਛੀਏ, ਪ੍ਰਹਿਲਾਦ ਜੀ ਮੈਨੂੰ ਇਹ ਦੱਸੋ ਕਿ ਮੇਰਾ ਰਾਮ ਵੱਖ ਤੇ ਤੁਹਾਡਾ ਰਾਮ ਵੱਖ, ਇਹ ਕਿਵੇਂ ਆ?